ਸਤਿ ਸ਼੍ਰੀ ਅਕਾਲ ਦੋਸਤੋ, ਨੂੰਹ ਸੱਸ ਦੀ ਕਹਾਣੀ। ਅਜੇ ਮੈਂ MA ਕਰ ਹੀ ਰਹੀ ਸੀ ਕਿ ਰਿਸ਼ਤੇ ਆਉਣੇ ਸ਼ੁਰੂ ਹੋ ਗਏ। ਸਾਰੇ ਮੰਨਦੇ ਸੀ, ਪਰ ਮੈਂ ਨਹੀਂ ਸੀ ਮੰਨਦੀ, ਕਿਉਂਕਿ ਜਦੋਂ ਮੈਂ ਸੱਤਵੀਂ ਵਿੱਚ ਸੀ ਉਦੋਂ ਮੇਰੇ ਡੈਡੀ ਜੀ ਦੀ ਬਾਂਹ ਕੱਟੀ ਗਈ। ਅਸੀਂ ਬਹੁਤ ਮੁਸ਼ਕਿਲ ਨਾਲ ਸਮਾਂ ਕੱਟਿਆ। ਸਾਡੇ ਤਿੰਨ ਭੈਣ ਭਰਾਵਾਂ ਦੀ ਪੜ੍ਹਾਈ ਵੀ ਬਹੁਤ ਮੁਸ਼ਕਿਲ ਹੋਈ। ਅਸੀਂ ਨਾਲ ਕੰਮ ਕਰ ਕਰਕੇ ਸਟੱਡੀ ਕੀਤੀ। ਹੁਣ ਮੇਰਾ ਦਿਲ ਕਰਦਾ ਸੀ ਕਿ ਉਹਨਾਂ ਦਾ ਹੱਥ ਵਟਾਇਆ ਜਾਵੇ। ਮੇਰਾ ਇਹ ਵੀ ਮਨ ਸੀ ਕਿ ਜੇ ਮੇਰਾ ਵਿਆਹ ਹੋਵੇ ਤਾਂ ਮੈਂ ਕਰਾਉਣਾ ਬਿਲਕੁਲ ਸਿੰਪਲ, ਦਾਜ ਤੇ ਦੇਣਾ ਨਹੀਂ ਦੇਣਾ। ਜਦੋਂ ਮੈਨੂੰ ਇੱਕਦਮ ਰਿਸ਼ਤਾ ਆਇਆ, ਮੈਨੂੰ ਇਹੋ ਡਰ ਸੀ ਕਿ ਕਿਤੇ ਲੜਕੇ ਵਾਲੇ ਲਾਲਚੀ ਨਾ ਹੋਣ, ਮੇਰੇ ਡੈਡੀ ਤੰਗ ਨਾ ਹੋ ਜਾਣ, ਪਰ ਰੱਬ ਨੇ ਮੇਰੀ ਨੇੜੇ ਹੋ ਕੇ ਸੁਣੀ। ਮੈਨੂੰ ਜਿੱਦਣ ਦੇਖਣ ਆਏ, ਨਾਲ ਹੀ ਵਿਆਹ ਕੇ ਲੈ ਗਏ। ਬਿਲਕੁਲ ਸਿੰਪਲ ਵਿਆਹ ਹੋਇਆ, ਮਸਾਂ 20 ਕੁ ਜਾਣੇ ਸੀ ਲਾਵਾਂ ਵੇਲੇ। ਹੌਲੀ ਹੌਲੀ ਸਮਾਂ ਬੀਤਦਾ ਗਿਆ। ਸਾਲ ਵਿੱਚ ਸਭ ਕੁਝ ਵਧੀਆ ਰਿਹਾ। ਸਾਲ ਬਾਅਦ ਮੈਨੂੰ ਬਾਬਾ ਜੀ ਨੇ ਇੱਕ ਧੀ ਦੀ ਮਾਂ ਬਣਾਇਆ। 4-5 ਦਿਨ ਸਭ ਠੀਕ ਸੀ, ਪਰ ਹੌਲੀ ਹੌਲੀ ਮੇਰੀ ਸੱਸ ਵੱਲੋਂ ਮੈਨੂੰ ਕੁੜੀ ਜੰਮਣ 'ਤੇ ਤਾਨੇ ਮਾਰਨੇ ਸ਼ੁਰੂ ਕਰ ਦਿੱਤੇ। ਅਜੇ ਕੁ ਉਹਦੇ ਆਪਦੇ ਵੀ ਇੱਕ ਧੀ ਹੈ। ਮੇਰੇ ਹਸਬੈਂਡ ਨੂੰ ਵੀ ਬੋਲ ਮਾੜਾ ਬੋਲਣਾ। ਮੈਂ ਜ਼ਿੰਦਗੀ ਵਿੱਚ ਕਦੀ ਵੀ ਬੰਦੇ ਨੂੰ ਇੱਦਾਂ ਰੋਂਦੇ ਨਹੀਂ ਸੀ ਦੇਖਿਆ। ਮੈਨੂੰ ਵੀ ਬਹੁਤ ਦੁੱਖ ਹੋਣਾ। ਚਲੋ, ਸਮਾਂ ਇੱਦਾਂ ਹੀ ਲੰਘਦਾ ਗਿਆ। ਉਹ ਬਾਬਿਆਂ ਪੰਡਤਾਂ 'ਤੇ ਬਹੁਤ ਯਕੀਨ ਰੱਖਦੀ। ਮੈਨੂੰ ਇਹ ਗੱਲ ਬਿਲਕੁਲ ਚੰਗੀ ਨਹੀਂ ਲੱਗਦੀ ਸੀ, ਕਿਉਂਕਿ ਅਸੀਂ ਸਾਰੇ ਅੰਮ੍ਰਿਤਧਾਰੀ ਪਰਿਵਾਰ ਸੀ। ਜਦੋਂ ਵੀ ਉਹ ਮੇਰੇ ਨਾਲ ਲੜਦੀ, ਮੈਨੂੰ ਦੁੱਖ ਦਿੰਦੀ, ਮੇਰਾ ਦਿਲ ਦੁਖੀ ਕਰਦੀ। ਉਹਦੀ ਆਪਣੀ ਕੁੜੀ ਨੂੰ ਵੀ ਸਹੁਰਿਓਂ ਗਾਲਾਂ ਪੈਂਦੀਆਂ। ਫਿਰ ਬਹੁਤ ਦੁੱਖ ਲੱਗਦਾ ਉਹਨੂੰ ਕਿ ਮੇਰੀ ਕੁੜੀ ਨਾਲ ਲੜਦੀ ਆ। ਸੋਚਣਾ ਕਿ ਰੱਬ ਸਭ ਕੁਝ ਇੱਥੇ ਹੀ ਵਿਖਾਉਂਦਾ। ਮੇਰੀ ਬੇਟੀ ਹੁਣ ਸਾਰਿਆਂ ਕੋਲੋਂ ਬਹੁਤ ਪਿਆਰ ਲੈਂਦੀ ਹੈ। ਮੇਰੇ ਦੇਵਰ ਦੇ ਵਿਆਹ ਤੋਂ ਬਾਅਦ ਉਹਨਾਂ ਨਾਲ ਲੱਗੀ ਰਹਿੰਦੀ, ਕਦੀ ਮੇਰੇ ਨਾਲ। ਫਿਰ ਆਪਣੀ ਮਾਂ ਦੀ ਬਹੁਤ ਯਾਦ ਆਉਂਦੀ ਕਿ ਕਿਉਂ ਵਿਆਹ ਕੀਤਾ ਮੇਰਾ। ਮੇਰਾ ਪਤੀ ਬਹੁਤ ਹੀ ਜ਼ਿਆਦਾ ਚੰਗਾ ਏ। ਉਹਨਾਂ ਕਰਕੇ ਸਭ ਭੁੱਲ ਜਾਈਦਾ, ਕਿਉਂਕਿ ਸਹੁਰੇ ਇੱਕ ਦੋ ਜਾਣੇ ਹੁੰਦੇ ਨੇ ਜੋ ਇੱਦਾਂ ਕਰਦੇ ਨੇ। ਕੀ ਹੁਣ ਪੇਕਿਆਂ ਦੇ ਉੱਪਰ ਬੋਝ ਥੋੜ੍ਹੀ ਪਾਈ ਜਾਣਾ। ਆਪਣਾ ਕੰਮ ਕਰਕੇ ਤੇ ਬੱਚਿਆਂ ਨਾਲ ਸਮਾਂ ਪਾਸ ਹੋ ਜਾਂਦਾ। ਇਹ ਜ਼ਿੰਦਗੀ ਇੱਦਾਂ ਹੀ ਚੱਲਦੀ ਹੈ ਆ ਰਹੀ ਹੈ। ਕਿਸੇ ਜਗ੍ਹਾ ਸੱਸ ਨਹੀਂ ਚੰਗੀ ਤੇ ਕਿਸੇ ਜਗ੍ਹਾ ਨੂੰਹ। ਇੱਦਾਂ ਹੀ ਸਮਾਂ ਲੰਘ ਜਾਂਦਾ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।